ਅਗਲੀ ਖਬਰ ਜਿਹੜੀ ਹਰਜੋਤ ਸਿੰਘ ਜੀ ਅ, ਕਰਦੇ ਜਾਈਏ ਤਾਂ ਅ, ਜਿਹੜੇ ਜ਼ੈਲੈਂਸਕੀ ਆ, ਉਹਨਾਂ ਨੇ ਇਹ ਹੁਣ ਗੱਲ ਜਿਹੜਾ ਮੁੱਦਾ ਹੈ ਉਹ ਚੁੱਕਿਆ। ਕਹਿੰਦੇ ਵੀ ਅ, ਉਹਨਾਂ ਦੇ ਮੁਲਕ ਦੇ ਵਿੱਚ ਰੀਸੈਂਟਲੀ Kindergarten ਸਕੂਲ ਦੇ ਉੱਤੇ ਅ, ਰਸ਼ੀਆ ਦੇ ਦੁਆਰਾ ਹਮਲਾ ਕੀਤਾ ਗਿਆ ਆ, ਉਹਨਾਂ ਨੇ ਉਸ ਦੇ ਉੱਤੇ ਅਟੈਕ ਕੀਤਾ ਹੈ। ਕਹਿੰਦੇ ਵੀ ਇਹ ਦਰਸਾਉਂਦਾ ਆ ਵੀ ਜਿਹੜਾ ਪੁਤਿਨ ਆ ਉਹ ਬਿਲਕੁਲ ਵੀ ਸੀਰੀਅਸ ਨਹੀਂ ਹੈਗਾ ਕਿਸੇ ਵੀ ਗੱਲਬਾਤ ਅ, ਕਰਨ ਦੇ ਲਈ। ਸੋ ਅ, ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਉਸ ਦਾ ਜਿਹੜਾ ਸਾਹਮਣਾ ਆ ਉਹ ਕਰਨਾ ਪੈ ਰਿਹਾ ਆ। ਕੱਲ ਆਪਾਂ ਦੱਸਿਆ ਸੀਗਾ ਵੀ ਕਿਸ ਤਰੀਕੇ ਦੇ ਨਾਲ ਅ, ਅ, ਪਹਿਲੋਂ ਇਹ ਖਬਰ ਚੱਲ ਰਹੀ ਸੀਗੀ ਕੁਝ ਦਿਨ ਪਹਿਲਾਂ ਵੀ ਟਰੰਪ ਤੇ ਪੁਤਿਨ ਅ, ਦੀ ਜਿਹੜੀ ਮੁਲਾਕਾਤ ਆ, ਸਮਿਟ ਆ, ਉਹ ਬੁਡਾਪੈਸਟ ਦੇ ਵਿੱਚ ਹੋ ਸਕਦੀ ਆ, ਪਰ ਕੱਲ ਵਾਈਟ ਹਾਊਸ ਨੇ ਕਲੀਅਰ ਕੀਤਾ ਸੀਗਾ ਵੀ ਉਹ ਮੀਟਿੰਗ ਜਿਹੜੀ ਉਹ ਨਹੀਂ ਹੋਣ ਜਾ ਰਹੀ। ਸੋ ਜ਼ੈਲੈਂਸਕੀ ਨੇ ਇਹ ਦਾਅਵਾ ਕੀਤਾ ਵੀ ਓਵਰਨਾਈਟ ਜਿਹੜਾ ਅਸੌਲਟ ਕੀਤਾ ਹੈ, ਹਮਲਾ ਕੀਤਾ ਗਿਆ ਰਸ਼ੀਆ ਦੇ ਦੁਆਰਾ, ਅ, ਕਹਿੰਦੇ ਵੀ ਇੱਥੋਂ ਇਹ ਪਤਾ ਲੱਗਦਾ ਆ ਵੀ ਉਹਨਾਂ ਦੇ ਉੱਤੇ ਦਬਾਅ ਨਹੀਂ ਹੈਗਾ, ਇਨਫ ਦਬਾਅ ਨਹੀਂ ਉਹ ਅ, ਮਹਿਸੂਸ ਕਰ ਰਿਹਾ ਵੀ ਜਿਹਦੇ ਕਰਕੇ ਉਹ ਜਿਹੜੀ ਲੜਾਈ ਆ ਉਸ ਨੂੰ ਲਗਾਤਾਰ ਵਧਾ ਰਿਹਾ ਆ। ਅ, ਬੀਤੇ ਵੀਕ ਦੇ ਵਿੱਚ ਜਦ ਅ, ਹਰਜੋਤ ਸਿੰਘ ਜੀ ਇਹ ਇੱਥੇ ਪਹੁੰਚਿਆ ਸੀ ਤਾਂ ਇਹਨਾਂ ਨੇ ਟੋਮਾਹੌਕ ਮਿਜ਼ਾਈਲਸ ਦੀ ਮੰਗ ਕੀਤੀ ਸੀ, ਜੋ ਕਿ ਅ, ਹਾਲ ਦੀ ਘੜੀ ਅ, ਨਹੀਂ ਦਿੱਤੀਆਂ ਗਈਆਂ ਅ, ਟਰੰਪ ਹੋਣਾ ਦੇ ਦੁਆਰਾ ਅ, ਅ, ਜ਼ੈਲੈਂਸਕੀ ਨੂੰ। ਸੋ ਪੁਤਿਨ ਅ, ਜਿਹੜਾ ਆ ਉਹ ਮੁਲਾਕਾਤ ਹੋ ਸਕਦੀ ਆ ਕਿ ਨਹੀਂ, ਉਹਦੇ ਬਾਰੇ ਤਾਂ ਹੁਣ ਹਾਲ ਦੀ ਘੜੀ ਤਾਂ ਨਾ ਹੀ ਜਿਹੜੀ ਉਹ ਨਜ਼ਰ ਅ, ਆ ਰਹੀ ਆ। ਸੋ ਇਹ ਲੜਾਈ ਅ, ਕਿੱਦਾਂ ਰੁਕੂਗੀ, ਕਿਵੇਂ ਇਸ ਦੇ ਵਿੱਚ ਅੱਗੇ ਅ, ਕਦਮ ਵਧਾਉਣਗੇ ਟਰੰਪ ਹੁਣੀ, ਇਹ ਦੇਖਣ ਵਾਲੀ ਗੱਲ ਆ। ਪਰ ਜ਼ੈਲੈਂਸਕੀ ਨੇ ਕਿਹਾ ਵੀ Kindergarten, ਪਾਵਰ ਪਲਾਂਟ ਤੇ ਹੋਰ ਥਾਵਾਂ ਦੇ ਉੱਤੇ ਹਮਲੇ ਕਰਕੇ ਛੇ ਜਣਿਆਂ ਨੂੰ ਮਾਰ ਕੇ ਪੁਤਿਨ ਨੇ ਇਹ ਕਲੀਅਰ ਕੀਤਾ ਆ ਵੀ ਉਹ ਗੱਲਬਾਤ ਦੇ ਲਈ ਬਿਲਕੁਲ ਵੀ ਸੀਰੀਅਸ, ਗੰਭੀਰ ਨਹੀਂ ਹੈਗਾ।